ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜਿਸ ਦੀ ਆਰਥਿਕਤਾ ਖੇਤੀ ਉਤਪਾਦਾਂ ਉੱਤੇ ਨਿਰਭਰ ਹੈ। ਇਸ ਲਈ ਸ਼੍ਰੀ ਟਰੰਪ ਤੇ ਮੋਦੀ ਟੈਰਿਫ ਪਾਲਿਸੀ ਵਿੱਚ ਜ਼ਿਮੀਂਦਾਰਾਂ ਨੂੰ ਢਿੱਲ ਦੇਣ। ਜੋ ਕੌਮਾਂਤਰੀ ਪੱਧਰ ਤੇ ਅਮਰੀਕਾ ਵਿੱਚ ਪੈਦਾ ਤੇ ਉਤਪਾਦ ਹੋਣ ਵਾਲੀਆਂ ਵਸਤਾਂ ਜੋ ਦੂਸਰੇ ਮੁਲਕਾਂ ਵਿੱਚ ਜਾਂਦੀਆਂ ਹਨ ਅਤੇ ਇੰਡੀਆ ਦੇ ਜ਼ਿਮੀਂਦਾਰਾਂ ਦੀਆਂ ਖੇਤੀ ਵਸਤਾਂ ਜਿਵੇਂ ਜਿਵੇਂ ਸੋਇਆਬੀਨ, ਮੱਕੀ, ਕਪਾਹ ਆਦਿ ਅਮਰੀਕਾ ਤੇ ਹੋਰ ਮੁਲਕਾਂ ਵਿੱਚ ਭੇਜੀਆਂ ਜਾਂਦੀਆਂ ਹਨ, ਇਹਨਾਂ ਸੰਬੰਧੀ ਅਮਰੀਕਾ ਤੇ ਇੰਡੀਆ ਵੱਲੋਂ ਜੋ ਆਪੋ ਆਪਣੇ ਟੈਰਿਫ ਪਾਲਿਸੀ ਅਧੀਨ ਵੱਡੇ ਟੈਕਸ ਲਗਾਏ ਗਏ ਹਨ, ਉਸ ਨਾਲ ਪੰਜਾਬ ਜੋ ਖੇਤੀ ਪ੍ਰਧਾਨ ਸੂਬਾ ਹੈ ਅਤੇ ਜਿਸ ਦੀ ਸਮੁੱਚੀ ਆਰਥਿਕਤਾ ਖੇਤੀ ਅਤੇ ਉਸ ਵਿੱਚੋਂ ਪੈਦਾ ਹੋਣ ਵਾਲੀਆਂ ਵਸਤਾਂ ਉੱਤੇ ਨਿਰਭਰ ਹੈ, ਜ਼ਿਮੀਂਦਾਰ ਅਤੇ ਮਜ਼ਦੂਰ ਨੂੰ ਇਸ ਦਾ ਬਹੁਤ ਵੱਡਾ ਬੋਝ ਸਹਿਣਾ ਪਵੇਗਾ, ਜਿਸ ਨਾਲ ਸਾਡੀ ਆਰਥਿਕਤਾ ਉੱਤੇ ਬਹੁਤ ਨਾਂਹਵਾਚਕ ਅਸਰ ਪਵੇਗਾ। ਇਸ ਲਈ shromani akali dal amritsar ਅਮਰੀਕਾ ਦੇ ਨਾਲ-ਨਾਲ ਇੰਡੀਆ ਦੀ ਮੋਦੀ ਹਕੂਮਤ ਨੂੰ ਵੀ ਇਹ ਜ਼ੋਰਦਾਰ ਗੁਜ਼ਾਰਿਸ਼ ਕਰਨੀ ਚਾਹੇਗਾ ਕਿ ਜੋ ਇੰਡੀਆ ਵਿੱਚ ਜ਼ਿਮੀਂਦਾਰਾਂ ਵੱਲੋਂ ਪੈਦਾ ਹੋਣ ਵਾਲੇ ਉਤਪਾਦ ਹਨ, ਉਹਨਾਂ ਉੱਤੇ ਅਮਰੀਕਾ ਵੱਲੋਂ ਜੋ ਸੌ ਪਰਸੈਂਟ ਟੈਰਿਫ ਲਗਾਉਣ ਦੇ ਅਮਲ ਕੀਤੇ ਜਾ ਰਹੇ ਹਨ, ਉਸ ਨਾਲ ਤਾਂ ਸਾਡੀ ਆਰਥਿਕਤਾ ਉੱਤੇ ਬਹੁਤ ਵੱਡਾ ਬੋਝ ਪਵੇਗਾ ਅਤੇ ਖੇਤੀ ਵਸਤਾਂ ਦੀ ਖਰੀਦ ਕੀਮਤ ਵਧਣ ਕਾਰਨ ਦੂਸਰੇ ਮੁਲਕਾਂ ਵਿੱਚ ਘੱਟ ਵਿਕੇਗੀ। ਇਸੇ ਤਰ੍ਹਾਂ ਜੋ ਅਮਰੀਕਾ ਤੋਂ ਆਧੁਨਿਕ ਮਸ਼ੀਨਾਂ ਤੇ ਹੋਰ ਸਮਾਨ ਇੰਡੀਆ ਆਉਂਦਾ ਹੈ, ਉਸ ਉੱਤੇ ਵੀ ਇੰਡੀਆ ਵੱਲੋਂ ਘੱਟ ਤੋਂ ਘੱਟ ਟੈਕਸ ਲੱਗਣਾ ਚਾਹੀਦਾ ਹੈ, ਤਾਂ ਕਿ ਸਾਡੇ ਇੰਡੀਆ ਤੇ ਪੰਜਾਬ ਦੇ ਨਿਵਾਸੀਆਂ ਨੂੰ ਘੱਟ ਕੀਮਤਾਂ ਤੇ ਇਹ ਆਧੁਨਿਕ ਮਸ਼ੀਨਾਂ ਤੇ ਹੋਰ ਵਸਤਾਂ ਸਹੀ ਕੀਮਤ ਤੇ ਪ੍ਰਾਪਤ ਹੋ ਸਕਣ ਅਤੇ ਸਾਡੀ ਆਰਥਿਕਤਾ ਪ੍ਰਫੁੱਲਿਤ ਹੋ ਸਕੇ। ਇਹ ਅਪੀਲ sardar simranjit singh maan, ਪ੍ਰਧਾਨ shromani akali dal amritsar ਨੇ ਅਮਰੀਕਾ ਦੇ ਪ੍ਰੈਜ਼ੀਡੈਂਟ ਮਿਸਟਰ ਟਰੰਪ ਵੱਲੋਂ ਜ਼ਿਮੀਂਦਾਰਾਂ ਦੀਆਂ ਦਰਾਮਦ ਹੋਣ ਵਾਲੀਆਂ ਖੇਤੀ ਵਸਤਾਂ ਉੱਤੇ ਭਾਰੀ ਟੈਰਿਫ ਲਗਾਉਣ ਅਤੇ ਸ਼੍ਰੀ ਮੋਦੀ ਵੱਲੋਂ ਅਮਰੀਕਾ ਤੋਂ ਆਉਣ ਵਾਲੀਆਂ ਮਸ਼ੀਨਾਂ ਤੇ ਹੋਰ ਵਸਤਾਂ ਉੱਤੇ ਟੈਕਸ ਲਗਾ ਕੇ ਉਹਨਾਂ ਦੀ ਕੀਮਤ ਵੱਧ ਕਰਨ ਦੇ ਅਮਲਾਂ ਨੂੰ ਇੰਡੀਆ ਤੇ ਪੰਜਾਬ ਵਿਰੋਧੀ ਕਰਾਰ ਦਿੰਦੇ ਹੋਏ ਦੋਵਾਂ ਮੁਲਕਾਂ ਦੇ ਹੁਕਮਰਾਨਾਂ ਨੂੰ ਇਹਨਾਂ ਵਸਤਾਂ ਤੇ ਘੱਟ ਤੋਂ ਘੱਟ ਟੈਰਿਫ ਲਗਾ ਕੇ ਵਪਾਰ ਕਰਨ ਦੀ ਨੇਕ ਰਾਏ ਤੇ ਅਪੀਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਇਸ ਗੱਲ ਤੇ ਗਹਿਰਾ ਦੁੱਖ ਪ੍ਰਗਟ ਕੀਤਾ ਕਿ ਪੰਜਾਬ ਇੱਕ ਜੋ ਸਰਹੱਦੀ ਸੂਬਾ ਹੈ, ਜਿਸ ਉੱਤੇ ਕੋਈ ਨਾ ਕੋਈ ਬਾਹਰੀ ਤੇ ਮਾਲੀ ਬੋਝ ਅਕਸਰ ਹੀ ਪਿਆ ਰਹਿੰਦਾ ਹੈ, ਉਸ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਹਿੱਤ ਸ਼੍ਰੀ ਮੋਦੀ ਵੱਲੋਂ ਪੰਜਾਬ ਸੂਬੇ ਨੂੰ ਨਾ ਤਾਂ ਕੋਈ ਸੈਂਟਰ ਵੱਲੋਂ ਆਰਥਿਕ ਸਹਾਇਤਾ ਦਿੱਤੀ ਜਾ ਰਹੀ ਹੈ ਅਤੇ ਨਾ ਹੀ ਕੋਈ ਵੱਡੀ ਇੰਡਸਟਰੀ ਦਿੱਤੀ ਜਾ ਰਹੀ ਹੈ। ਜਦੋਂ ਕਿ ਗੁਜਰਾਤ ਵੀ ਇੱਕ ਸਰਹੱਦੀ ਸੂਬਾ ਹੈ, ਉੱਥੇ ਮੋਦੀ ਵੱਲੋਂ ਜਹਾਜ਼ਾਂ ਦੇ ਪੁਰਜੇ ਬਣਾਉਣ ਦਾ ਵੱਡਾ ਉਦਯੋਗ ਲਗਾਇਆ ਗਿਆ ਹੈ ਅਤੇ ਹੋਰ ਵੀ ਇੰਡੀਆ ਇੰਡਸਟਰੀਆਂ ਦਿੱਤੀਆਂ ਗਈਆਂ ਹਨ। ਪੰਜਾਬ ਨਾਲ ਸਰਹੱਦੀ ਸੂਬਾ ਕਹਿ ਕੇ ਕੇਵਲ ਵਿਤਕਰਾ ਹੀ ਨਹੀਂ ਕੀਤਾ ਜਾ ਰਿਹਾ, ਬਲਕਿ ਇਹਨਾਂ ਸਭ ਸਹੂਲਤਾਂ ਤੋਂ ਮੰਦਭਾਵਨਾ ਅਧੀਨ ਵਾਂਝਾ ਰੱਖ ਕੇ ਇਸ ਅਮੀਰ ਸੱਭਿਆਚਾਰ ਵਾਲੇ ਸੂਬੇ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਮੌਜੂਦਾ ਮੋਦੀ ਹਕੂਮਤ ਦੀਆਂ ਏਜੰਸੀਆਂ ਅਤੇ ਵਜ਼ੀਰਾਂ ਵੱਲੋਂ ਸਾਂਝੇ ਤੌਰ ਤੇ ਪੰਜਾਬ ਸੂਬੇ ਤੇ ਸਿੱਖ ਕੌਮ ਵਿਰੋਧੀ ਨੀਤੀ ਅਧੀਨ ਬਾਹਰਲੇ ਮੁਲਕਾਂ ਵਿੱਚ ਆਜ਼ਾਦੀ ਚਾਹੁਣ ਵਾਲੇ ਸਿੱਖ ਨੌਜਵਾਨਾਂ ਨੂੰ ਇੱਕ ਡੂੰਘੀ ਸਾਜ਼ਿਸ਼ ਤਹਿਤ ਮਾਰਿਆ ਜਾ ਰਿਹਾ ਹੈ, ਜਿਵੇਂ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਿਕ ਅਤੇ ਸੁਖਦੂਲ ਸਿੰਘ ਕੈਨੇਡਾ, ਅਵਤਾਰ ਸਿੰਘ ਖੰਡਾ ਬਰਤਾਨੀਆ, ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਪਾਕਿਸਤਾਨ, ਦੀਪ ਸਿੰਘ ਸਿੱਧੂ ਹਰਿਆਣਾ, ਸ਼ੁਭਦੀਪ ਸਿੰਘ sidhu moosewala ਤੇ ਗੁਰਪ੍ਰੀਤ ਸਿੰਘ ਹਰੀਨੌ ਪੰਜਾਬ, ਅਮਰੀਕਨ ਨਾਗਰਿਕ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਤੋਂ ਕੇਵਲ ਅਮਰੀਕਾ ਹੀ ਨਹੀਂ ਬਲਕਿ ਫਾਈਵ ਆਈ ਮੁਲਕ ਭਲੀ ਭਾਂਤ ਜਾਣੂ ਹਨ। ਇਸ ਤੋਂ ਅਗੇਰੇ ਅਸੀਂ ਲੰਮੇ ਸਮੇਂ ਤੋਂ ਵਰਲਡ ਟਰੇਡ ਆਰਗੇਨਾਈਜੇਸ਼ਨ ਦੀਆਂ ਕੌਮਾਂਤਰੀ ਹਦਾਇਤਾਂ ਅਨੁਸਾਰ ਸਭ ਮੁਲਕਾਂ ਦੀਆਂ ਸਰਹੱਦਾਂ ਖੋਲ੍ਹ ਕੇ ਵਪਾਰ ਨੂੰ ਪ੍ਰਫੁੱਲਿਤ ਕਰਨ ਦੀਆਂ, ਜਦੋਂ ਕੌਮਾਂਤਰੀ ਫੈਸਲਿਆਂ ਅਧੀਨ ਪੰਜਾਬ ਦੀਆਂ ਪਾਕਿਸਤਾਨ ਨਾਲ ਲੱਗਦੀਆਂ ਸਰਹੱਦਾਂ ਨੂੰ ਖੋਲ੍ਹ ਕੇ ਪੰਜਾਬ ਦੇ ਜ਼ਿਮੀਂਦਾਰਾਂ ਤੇ ਵਪਾਰੀਆਂ ਦੀਆਂ ਵਸਤਾਂ ਨੂੰ ਸਹੀ ਕੀਮਤਾਂ ਤੇ ਅਫਗਾਨਿਸਤਾਨ, ਅਰਬ ਮੁਲਕਾਂ, ਮੱਧ ਏਸ਼ੀਆ, ਰੂਸ ਤੱਕ ਵੇਚਣ ਦੀ ਖੁੱਲ੍ਹ ਦੇਣ ਦੀ ਮੰਗ ਕਰਦੇ ਹਾਂ, ਪਰ ਇੰਡੀਅਨ ਹੁਕਮਰਾਨ ਇਸ ਸੋਚ ਨੂੰ ਵੀ ਮਜ਼ਬੂਤ ਕਰਨ ਵਿੱਚ ਕੋਈ ਯੋਗਦਾਨ ਨਹੀਂ ਪਾਉਂਦੇ। ਹੁਣ ਜਦੋਂ ਇੰਡੀਆ ਵਿੱਚ ਕਣਕ ਦੀ ਕੀਮਤ ਪ੍ਰਤੀ ਕੁਆਂਟਲ ਚੌਵੀ ਸੌ ਰੁਪਏ ਹੈ ਅਤੇ ਪਾਕਿਸਤਾਨ ਵਿੱਚ ਇਸ ਸਮੇਂ ਇਹ ਕੀਮਤ ਚੌਂਤੀ ਸੌ ਰੁਪਏ ਪ੍ਰਤੀ ਕੁਇੰਟਲ ਹੈ, ਤਾਂ ਇਹ ਸਰਹੱਦਾਂ ਦੇ ਵਪਾਰ ਨਾ ਖੋਲ੍ਹ ਕੇ ਇੰਡੀਅਨ ਹੁਕਮਰਾਨ ਪੰਜਾਬੀ ਜ਼ਿਮੀਂਦਾਰਾਂ ਤੇ ਮਜ਼ਦੂਰਾਂ ਨਾਲ ਵੱਡਾ ਵਿਤਕਰਾ ਕਰ ਰਹੇ ਹਨ ਅਤੇ ਸਾਡੀ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਰਹੇ ਹਨ। ਇਸ ਲਈ ਅਸੀਂ ਪੰਜਾਬ ਸੂਬੇ, ਪੰਜਾਬੀਆਂ ਤੇ ਸਿੱਖ ਕੌਮ ਦੇ ਬਿਨਾਂ ਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਸ਼੍ਰੀ ਟਰੰਪ ਨੂੰ ਇਹ ਅਪੀਲ ਕਰਨੀ ਚਾਹਾਂਗੇ ਕਿ ਉਹ ਸਾਡੀਆਂ ਖੇਤੀ ਨਾਲ ਸੰਬੰਧਿਤ ਉਤਪਾਦਾਂ ਉੱਤੇ ਲਗਾਏ ਗਏ ਭਾਰੀ ਟੈਕਸਾਂ ਦੇ ਫੈਸਲੇ ਉੱਤੇ ਮੁੜ ਵਿਚਾਰ ਕਰਕੇ ਪੰਜਾਬ ਦੇ ਜ਼ਿਮੀਂਦਾਰਾਂ ਤੇ ਮਜ਼ਦੂਰ ਦੀ ਆਰਥਿਕਤਾ ਨੂੰ ਸਹੀ ਕਰਨ ਅਤੇ ਸਾਡੇ ਨਾਲ ਨਿਜ਼ਾਮੀ, ਧਾਰਮਿਕ ਤੇ ਸਮਾਜਿਕ ਪੱਧਰ ਤੇ ਹੋ ਰਹੇ ਹਕੂਮਤੀ ਜ਼ਬਰ ਜ਼ੁਲਮ ਤੇ ਬੇਇਨਸਾਫੀਆਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਜ਼ਿਮੀਂਦਾਰਾਂ ਦਾ ਬਾਂਹ ਪਕੜਨ। ਜਿੱਥੋਂ ਤੱਕ ਰੂਸ ਤੇ ਹੋਰ ਮੁਲਕਾਂ ਤੋਂ ਇੰਡੀਆ ਆਉਣ ਵਾਲੇ ਤੇਲ ਦੇ ਵਪਾਰ ਦਾ ਸੰਬੰਧ ਹੈ, ਜਦੋਂ ਇੰਡੀਆ ਇਹ ਤੇਲ ਬਹੁਤ ਘੱਟ ਕੀਮਤਾਂ ਤੇ ਪ੍ਰਾਪਤ ਕਰਦਾ ਹੈ ਅਤੇ ਇੱਥੇ ਰਿਫਾਈਨ ਕਰਕੇ ਵੱਡੀਆਂ ਕੀਮਤਾਂ ਤੇ ਵੇਵੇ ਵੇਚ ਕੇ ਇੰਡੀਅਨ ਨਿਵਾਸੀਆਂ ਨਾਲ ਵੱਡੀ ਬੇਇਨਸਾਫੀ ਕਰ ਰਿਹਾ ਹੈ। ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਨੂੰ ਘਟਾ ਕੇ ਬਿਲਕੁਲ ਥੋੜ੍ਹੇ ਮੁਨਾਫੇ ਅਧੀਨ ਇਹ ਤੇਲ ਜਾਰੀ ਕਰਨ ਦਾ ਪ੍ਰਬੰਧ ਹੋਵੇ ਤਾਂ ਕਿ ਅਮਰੀਕਾ ਅਤੇ ਹੋਰ ਗੁਆਂਢੀ ਮੁਲਕਾਂ ਨਾਲ ਅਜਿਹੀਆਂ ਵਸਤਾਂ ਦੇ ਆਦਾਨ ਪ੍ਰਦਾਨ ਕਰਨ ਦੀ ਨੀਤੀ ਵਿੱਚ ਸਹੂਲਤ ਮਿਲ ਸਕੇ। ਜਿੱਥੇ ਸਾਡੀਆਂ ਵਸਤਾਂ ਦੀ ਜ਼ਿਮੀਂਦਾਰਾਂ ਤੇ ਮਜ਼ਦੂਰਾਂ ਨੂੰ ਵੱਧ ਕੀਮਤ ਮਿਲ ਸਕੇ, ਉੱਥੇ ਬਾਹਰੋਂ ਆਉਣ ਵਾਲੀਆਂ ਮਸ਼ੀਨਾਂ ਤੇ ਹੋਰ ਵਸਤਾਂ ਸਾਨੂੰ ਘੱਟ ਕੀਮਤਾਂ ਤੇ ਪ੍ਰਾਪਤ ਹੋ ਸਕਣ।